ਬਾਪੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਸ਼ਬਦ ਤਿਲੰਗ ਰਾਗ ਦਾ ਹੀ ਆ। ਇਹੁ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ। ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਐਸ ਸਰੀਰ ਰੂਪੀ ਚੋਲੇ ਨੂੰ ਤੂੰ ਮਾਇਆ ਦੇ ਦਾਗ ਲਾਈ ਬੈਠਾ ਤੇ ਗੁਰੂ ਨੂੰ ਕਹੀ ਜਾਂਦਾ ਮਹਾਰਾਜ ਰੰਗ ਦੋ, ਰੰਗ ਦੋ। ਬਾਪੂ ਕਹਿੰਦਾ ਦੁਨਿਆਵੀ ਲਲਾਰੀ ਕੋਲ ਜਾ ਖਾਂ ਜਰਾ, ਕੱਪੜੇ ਨੂੰ ਲੈ ਜਾ ਠੰਡਾ ਕਰਕੇ ਤੇ ਉਹਨੂੰ ਕਹਿ ਇਹਨੂੰ ਰੰਗ ਚਾੜ, ਤੇ ਉਹਨੇ ਉਸੇ ਸਮੇਂ ਕਹਿਣਾ ਨਹੀਂ ਇਹਨੂੰ ਲੈ ਕੇ ਜਾ, ਪਹਿਲਾਂ ਸਾਫ਼ ਕਰ, ਇਹ ਤੋਂ ਥੰਧਿਆਈ ਲਾਹ ਕੇ ਲੈ ਕੇ ਆ, ਫਿਰ ਰੰਗ ਚਾੜਾਂਗੇ। ਤੇ ਗੁਰੂ ਨੂੰ ਤੂੰ ਆਈਂ ਕਹੀ ਜਾਂਦਾ ਮਹਾਰਾਜ ਮਾਇਆ ਦੇ ਵੀ ਦਾਗ ਲੱਗੇ ਆ, ਠੀਕ ਆ ਤੁਸੀਂ ਰੰਗ ਚਾੜੋ, ਐਂ ਰੰਗ ਨਹੀਂ ਚੜਨਾ ਹੈ। ਇਹਦੇ ਉੱਤੋਂ ਭਾਈ ਮਾਇਆ ਦੇ ਦਾਗ ਲਾਹੋ। ਕਿਵੇਂ ਲਹਿਣਗੇ? ਰੋਜ਼ਾਨਾ ਆਪਾਂ ਗੁਰੂ ਚਰਨਾਂ ਵਿੱਚ ਬੈਠਦੇ ਆਂ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ, ਇਦਾਂ ਲਹਿਣਗੇ। ਸਤ ਸੰਗਤ ਵਿੱਚ ਬੈਠ ਕੇ ਮਨੂਆ ਧੋਤਾ ਜਾਊਗਾ। ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਫਿਰ ਇਸ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਬਾਪੂ ਫਰਮਾਨ ਕਰਦੇ ਆ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ। ਪਹਿਲੀਆਂ ਪੰਕਤੀਆਂ ਅੰਦਰ ਕਹਿੰਦੇ ਮਾਇਆ ਦੀ ਪਾਹ ਲੱਗੀ ਐ, ਏਦਾਂ ਰੰਗ ਨਹੀਂ ਚੜਨਾ। ਤੇ ਭਾਈ ਜਦੋਂ ਇਹ ਤੂੰ ਪਾਹ ਲਾਹ ਲੇ ਨਾ, ਦਾਗ ਲਾਹ ਲੇ, ਇਹ ਗੁਰੂ ਚਰਨਾਂ ਵਿੱਚ ਜਾਏਗਾ ਤੇ ਗੁਰੂ ਇਸ ਚੋਲੇ ਨੂੰ ਰੰਗ ਰਤੜਾ ਕਰ ਦੂ, ਲਾਲ ਰੰਗ ਚਾੜ ਦੂ। ਤੇ ਫੇਰ ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਅੰਦਰ ਵਸਦੇ ਹੋਏ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨਾਲ ਪਿਆਰ ਬਣ ਜੂ ਗੁਰਮੁਖੋ। ਤੇ ਜਦੋਂ ਉਹਦੇ ਨਾਲ ਪਿਆਰ ਬਣਿਆ, ਫਿਰ ਧੂੜ ਤਿਨਾ ਕੀ ਜੇ ਮਿਲੈ। ਹੇ ਮਾਲਕ ਜੀ, ਜੇ ਕਿਤੇ ਫਿਰ ਉਹਨਾਂ ਦੀ ਧੂੜ ਮਿਲ ਜਾਵੇ ਨਾ, ਉਹਨਾਂ ਦੀ ਸਤਸੰਗਤ ਮਿਲ ਜਾਵੇ, ਜੀ ਕਹੋ ਨਾਨਕ ਉਹਨਾਂ ਨੂੰ ਸਤਿਕਾਰ ਦਊਗਾ, ਨਾਨਕ ਉਹਨਾਂ ਨੂੰ ਜੀ ਕਹਿ ਕੇ ਬੁਲਾਊਗਾ। ਨਾਨਕ ਕੀ ਅਰਦਾਸ ਮੇਰੀ ਤੁਹਾਡੇ ਦਰ ਦੇ ਉੱਤੇ ਮਾਲਕਾ ਇਹ ਬੇਨਤੀ, ਉਹਨਾਂ ਰੰਗ ਰਤੜਿਆਂ ਦੀ ਸੰਗਤ ਬਖਸ਼। ਆਪਾਂ।